ਇੱਕ ਹਜ਼ਾਰ ਡਾਲਰ ਤੁਹਾਨੂੰ ਦਿੱਤਾ ਜਾਊਗਾ ਜੇ ਤੁਸੀਂ ਵਲੰਟੀਅਰਲੀ ਅਮਰੀਕਾ ਨੂੰ ਛੱਡ ਕੇ ਜਾ ਰਹੇ ਹੋ।
ਜੀ ਬਿਲਕੁਲ। ਸੋ PROJECT HOMECOMING ਇਹਨਾਂ ਨੇ ਰੱਖਿਆ ਉਹਦਾ, ਤੇ ਹੋਮ ਕਮਿੰਗ ਕਾਹਦਾ, ਇਹਦਾ ਹੋਮ ਤੋਂ ਬਾਹਰ ਕੱਢਣ ਵਾਲੀ ਗੱਲ ਹੀ ਲੱਗਦੀ ਹੈ ਜ਼ਿਆਦਾ। ਤੇ ਮਈ ਨੌ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਅਨਾਉਂਸ ਕੀਤਾ। ਕਹਿੰਦੇ ਆ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟ ਉਹਨਾਂ ਨੂੰ ਇੱਕ ਹਜ਼ਾਰ ਡਾਲਰ ਇਹ ਦੇਊਗੇ ਤੇ ਨਾਲੇ ਗਵਰਨਮੈਂਟ ਫੰਡਡ ਫਲਾਈਟ ਉਹਨਾਂ ਨੂੰ ਫ੍ਰੀ ਟਿਕਟ ਮਿਲੂਗੀ, ਜਿਹੜੀ ਵੀ ਕੰਟਰੀ ਉਹ ਜਾਣਾ ਚਾਹੁੰਦੇ ਆ, ਜੇ ਕੋਈ ਇਮੀਗ੍ਰੈਂਟ ਜਾਣਾ ਚਾਹੁੰਦਾ, ਠੀਕ ਆ। ਹੁਣ ਇਹ ਨਹੀਂ ਕਿ ਐਵੇਂ ਤੁਸੀਂ ਘੁੰਮਣ ਫਿਰਨ ਚੱਲ ਜਾਓਗੇ, ਚੱਲ ਹਜ਼ਾਰ ਡਾਲਰ ਮਿਲ ਜਾਣੇ ਆ, ਟਿਕਟ ਮਿਲ ਜਾਣੀ ਆ। ਸੋ ਇਹ ਜਿਹੜੇ ਡਿਪੋਰਟੇਸ਼ਨ ਵਾਲਾ ਠੱਪਾ ਨਾਲ ਲੱਗਣਾ ਇਹਦੇ। ਤੇ ਸੀ ਬੀ ਪੀ ਦੀ ਜਿਹੜੀ ਐਪ ਹੈਗੀ ਆ, ਸੀ ਬੀ ਪੀ ਹੋਮ ਐਪ ਹੈਗੀ ਆ, ਉੱਤੇ ਜਾ ਕੇ ਤੁਸੀਂ ਇਹ ਅਪਾਇੰਟਮੈਂਟ ਵਗੈਰਾ ਬਣਾ ਸਕਦੇ ਆ। ਤੇ ਨਾਲ ਇਹਨਾਂ ਨੇ ਲਿਖਿਆ ਕਿ ਏਅਰਪੋਰਟ ਦੀ ਜਿਹੜੀ ਕੰਸੀਅਰਜ ਸਰਵਿਸ ਵਗੈਰਾ ਹੈਗੀ ਆ ਪੂਰੀ, ਜਿੱਦਾਂ ਕਹਿ ਲਓ ਤੁਸੀਂ ਫਾਈਵ ਸਟਾਰ ਟਰੀਟਮੈਂਟ ਦਊਗੇ, ਨਾਲ ਹਜ਼ਾਰ ਡਾਲਰ ਦਊਗੇ। ਸੱਠ ਦਿਨ ਦਾ ਕਹਿੰਦੇ ਟਾਈਮ ਆ, ਜਿਹਨੇ ਜਾਣਾ ਚੱਲ ਜਾਵੇ। ਤੇ ਇਨਕਰੇਜ ਕਹਿੰਦੇ ਕਰਦੇ ਆ ਕਿ ਲੋਕੀ ਆਪਣੇ ਆਪ ਨੂੰ ਸੈਲਫ ਡਿਪੋਰਟ ਕਰ ਲੈਣ। ਤੇ ਬੇਸਿਕਲੀ ਕੀ ਕਹਿ ਰਹੇ ਆ ਕਿ ਸੱਠ ਦਿਨਾਂ ਬਾਅਦ ਜਦੋਂ ਇਹ ਰੁਕ ਗਿਆ ਸਾਰਾ, ਤੇ ਆਪਾਂ ਜਿਹੜੀ ਫੜੋ ਫੜਾਈ ਆ ਹੋਰ ਜ਼ਿਆਦਾ ਸਖਤ ਕਰ ਦੇਣੀ ਆ, ਫਾਈਨ, ਜੇਲ੍ਹ ਟਾਈਮ ਤੇ ਫਿਰ ਫੋਰਸ ਜਿਹੜੀਆਂ ਡਿਪੋਰਟੇਸ਼ਨ ਜਿਹੜੀਆਂ ਉਹ ਕਰਨੀ ਆ। ਬੇਸਿਕਲੀ ਵਾਰਨਿੰਗ ਉਹ ਦੇ ਰਹੇ ਆ ਕਿ ਇਹ ਜਿਹੜਾ ਸੱਠ ਦਿਨ ਦਾ ਕੁਆਇਟ ਪੀਰੀਅਡ ਆ, ਇਹਦੇ ਵਿੱਚ ਜਿੰਨੇ ਜਾਣਾ ਚੱਲ ਜਾਓ। ਸੋ I think ਇਹਨਾਂ ਦਾ ਇਦਾਂ ਸੀਗਾ ਕਿ ਪਹਿਲਾਂ ਇਹਨਾਂ ਨੇ ਆਹੀ ਜਿਹੜੀ ਤੁਹਾਨੂੰ ਪਤਾ ਫੀਅਰ ਮੌਂਗਰਿੰਗ ਪੋਲਿਟਿਕਸ ਜਿਹੜੀ ਹੁੰਦੀ ਆ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਡਰਾਵਾ, ਉਹ ਚੀਜ਼ਾਂ ਇਹਨਾਂ ਨੇ ਕੀਤੀਆਂ ਤੇ ਕਾਫੀ ਡਰਾ ਜਿਹੜਾ ਫੈਲਿਆ। ਉਸ ਤੋਂ ਬਾਅਦ ਹੁਣ ਇਹਨਾਂ ਨੇ ਆ ਜਿਹੜਾ ਕੂਲ ਆਫ ਪੀਰੀਅਡ ਜਿਹਾ ਦਿੱਤਾ ਸੱਠ ਦਿਨ ਦਾ ਕਿ ਇਹਦੇ ਵਿੱਚ ਤੁਸੀਂ ਪੈਸੇ ਲੈ ਲਓ, ਚੱਲ ਜਾਓ। ਤੇ ਕਈ ਲੋਕਾਂ ਨੇ ਐਕਚੁਅਲੀ ਸੈਲਫ ਡਿਪੋਰਟ ਆਪਣੇ ਆਪ ਨੂੰ ਕੀਤਾ ਵੀ ਆ, ਠੀਕ ਆ। ਆਪਣਾ ਨਹੀਂ ਲੋਕੀ ਉਸ ਤਰੀਕੇ ਨਾਲ ਜਿਹੜਾ ਸੀਗਾ ਜਾਣਾ ਚਾਹੁੰਦੇ ਕਿ ਫੜ ਲਓ, ਹੱਥਕੜੀਆਂ ਲਾਤੀਆਂ। ਤੇ ਹੁਣ ਕਹਿ ਰਹੇ ਆ ਕਿ ਇਹਨਾਂ ਨੇ ਹੋਰ ਅੱਗੇ ਜਿਹੜਾ ਇਨਫੋਰਸਮੈਂਟ ਜਿਹੜੀ ਕਰਨੀ ਆ, ਜਿੱਦਾਂ ਇਹ ਸਰਕਾਰ ਦੇ ਚਾਲੇ ਆ, ਜਿਹੜੇ ਹਿਸਾਬ ਨਾਲ ਇਹ ਲਾਅ ਸੂਟਸ ਵਗੈਰਾ ਲੈ ਕੇ ਆ ਰਹੀ ਆ, ਡਿਫੈਂਡ ਕਰ ਰਹੀ ਆ, ਨਵੇਂ ਨਵੀਆਂ ਚੀਜ਼ਾਂ ਜਿਹੜੀਆਂ ਐਕਸਪਲੋਰ ਕਰ ਰਹੀ ਆ। ਤੇ ਸੰਕੇਤ ਇਹੀ ਹੈਗਾ ਕਿ ਇਹਨਾਂ ਨੇ ਅਜੇ ਖੌਰੂ ਜਿਹੜਾ ਤੁਸੀਂ ਕਹਿ ਲਓ ਹੋਰ ਪਾਉਣਾ ਵਾ, ਅਜੇ ਸ਼ੁਰੂ ਹੀ ਹੋਏ ਆ ਇਹ।
ਜੀ। ਇੱਕ ਹਜ਼ਾਰ ਡਾਲਰ ਤੁਹਾਨੂੰ ਦਿੱਤਾ ਜਾਊਗਾ ਜੇ ਤੁਸੀਂ ਵਲੰਟੀਅਰਲੀ ਅਮਰੀਕਾ ਨੂੰ ਛੱਡ ਕੇ ਜਾ ਰਹੇ ਹੋ।
ਜੀ ਬਿਲਕੁਲ। ਸੋ PROJECT HOMECOMING ਇਹਨਾਂ ਨੇ ਰੱਖਿਆ ਉਹਦਾ, ਤੇ ਹੋਮ ਕਮਿੰਗ ਕਾਹਦਾ, ਇਹਦਾ ਹੋਮ ਤੋਂ ਬਾਹਰ ਕੱਢਣ ਵਾਲੀ ਗੱਲ ਹੀ ਲੱਗਦੀ ਹੈ ਜ਼ਿਆਦਾ। ਤੇ ਮਈ ਨੌ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਅਨਾਉਂਸ ਕੀਤਾ। ਕਹਿੰਦੇ ਆ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟ ਉਹਨਾਂ ਨੂੰ ਇੱਕ ਹਜ਼ਾਰ ਡਾਲਰ ਇਹ ਦੇਊਗੇ ਤੇ ਨਾਲੇ ਗਵਰਨਮੈਂਟ ਫੰਡਡ ਫਲਾਈਟ ਉਹਨਾਂ ਨੂੰ ਫ੍ਰੀ ਟਿਕਟ ਮਿਲੂਗੀ, ਜਿਹੜੀ ਵੀ ਕੰਟਰੀ ਉਹ ਜਾਣਾ ਚਾਹੁੰਦੇ ਆ, ਜੇ ਕੋਈ ਇਮੀਗ੍ਰੈਂਟ ਜਾਣਾ ਚਾਹੁੰਦਾ, ਠੀਕ ਆ। ਹੁਣ ਇਹ ਨਹੀਂ ਕਿ ਐਵੇਂ ਤੁਸੀਂ ਘੁੰਮਣ ਫਿਰਨ ਚੱਲ ਜਾਓਗੇ, ਚੱਲ ਹਜ਼ਾਰ ਡਾਲਰ ਮਿਲ ਜਾਣੇ ਆ, ਟਿਕਟ ਮਿਲ ਜਾਣੀ ਆ। ਸੋ ਇਹ ਜਿਹੜੇ ਡਿਪੋਰਟੇਸ਼ਨ ਵਾਲਾ ਠੱਪਾ ਨਾਲ ਲੱਗਣਾ ਇਹਦੇ। ਤੇ ਸੀ ਬੀ ਪੀ ਦੀ ਜਿਹੜੀ ਐਪ ਹੈਗੀ ਆ, ਸੀ ਬੀ ਪੀ ਹੋਮ ਐਪ ਹੈਗੀ ਆ, ਉੱਤੇ ਜਾ ਕੇ ਤੁਸੀਂ ਇਹ ਅਪਾਇੰਟਮੈਂਟ ਵਗੈਰਾ ਬਣਾ ਸਕਦੇ ਆ। ਤੇ ਨਾਲ ਇਹਨਾਂ ਨੇ ਲਿਖਿਆ ਕਿ ਏਅਰਪੋਰਟ ਦੀ ਜਿਹੜੀ ਕੰਸੀਅਰਜ ਸਰਵਿਸ ਵਗੈਰਾ ਹੈਗੀ ਆ ਪੂਰੀ, ਜਿੱਦਾਂ ਕਹਿ ਲਓ ਤੁਸੀਂ ਫਾਈਵ ਸਟਾਰ ਟਰੀਟਮੈਂਟ ਦਊਗੇ, ਨਾਲ ਹਜ਼ਾਰ ਡਾਲਰ ਦਊਗੇ। ਸੱਠ ਦਿਨ ਦਾ ਕਹਿੰਦੇ ਟਾਈਮ ਆ, ਜਿਹਨੇ ਜਾਣਾ ਚੱਲ ਜਾਵੇ।
ਤੇ ਇਨਕਰੇਜ ਕਹਿੰਦੇ ਕਰਦੇ ਆ ਕਿ ਲੋਕੀ ਆਪਣੇ ਆਪ ਨੂੰ ਸੈਲਫ ਡਿਪੋਰਟ ਕਰ ਲੈਣ। ਤੇ ਬੇਸਿਕਲੀ ਕੀ ਕਹਿ ਰਹੇ ਆ ਕਿ ਸੱਠ ਦਿਨਾਂ ਬਾਅਦ ਜਦੋਂ ਇਹ ਰੁਕ ਗਿਆ ਸਾਰਾ, ਤੇ ਆਪਾਂ ਜਿਹੜੀ ਫੜੋ ਫੜਾਈ ਆ ਹੋਰ ਜ਼ਿਆਦਾ ਸਖਤ ਕਰ ਦੇਣੀ ਆ, ਫਾਈਨ, ਜੇਲ੍ਹ ਟਾਈਮ ਤੇ ਫਿਰ ਫੋਰਸ ਜਿਹੜੀਆਂ ਡੀਪੋਰਟੇਸ਼ਨ ਜਿਹੜੀਆਂ ਉਹ ਕਰਨੀ ਆ। ਬੇਸਿਕਲੀ ਵਾਰਨਿੰਗ ਉਹ ਦੇ ਰਹੇ ਆ ਕਿ ਇਹ ਜਿਹੜਾ ਸੱਠ ਦਿਨ ਦਾ ਕੁਆਇਟ ਪੀਰੀਅਡ ਹੈ, ਇਹਦੇ ਵਿੱਚ ਜਿੰਨੇ ਜਾਣਾ ਚੱਲ ਜਾਓ। ਸੋ I think ਇਹਨਾਂ ਦਾ ਇਦਾਂ ਸੀਗਾ ਕਿ ਪਹਿਲਾਂ ਇਹਨਾਂ ਨੇ ਆਹੀ ਜਿਹੜੀ ਤੁਹਾਨੂੰ ਪਤਾ ਫੀਅਰ ਮੌਂਗਰਿੰਗ ਪੋਲਿਟਿਕਸ ਜਿਹੜੀ ਹੁੰਦੀ ਆ ਕਿ ਲੋਕਾਂ ਨੂੰ ਥੋੜਾ ਜਿਹਾ ਡਰਾਵਾ, ਉਹ ਚੀਜ਼ਾਂ ਇਹਨਾਂ ਨੇ ਕੀਤੀਆਂ ਤੇ ਕਾਫੀ ਡਰਾ ਜਿਹੜਾ ਫੈਲਿਆ। ਉਸ ਤੋਂ ਬਾਅਦ ਹੁਣ ਇਹਨਾਂ ਨੇ ਆ ਜਿਹੜਾ ਕੂਲ ਆਫ ਪੀਰੀਅਡ ਜਿਹਾ ਦਿੱਤਾ ਸੱਠ ਦਿਨ ਦਾ ਕਿ ਇਹਦੇ ਵਿੱਚ ਤੁਸੀਂ ਪੈਸੇ ਲੈ ਲਓ, ਚੱਲ ਜਾਓ। ਤੇ ਕਈ ਲੋਕਾਂ ਨੇ ਐਕਚੁਅਲੀ ਸੈਲਫ ਡਿਪੋਰਟ ਆਪਣੇ ਆਪ ਨੂੰ ਕੀਤਾ ਵੀ ਆ, ਠੀਕ ਆ। ਆਪਣਾ ਨਹੀਂ ਲੋਕੀ ਉਸ ਤਰੀਕੇ ਨਾਲ ਜਿਹੜਾ ਸੀਗਾ ਜਾਣਾ ਚਾਹੁੰਦੇ ਕਿ ਫੜ ਲਓ, ਹੱਥਕੜੀਆਂ ਲਾਤੀਆਂ। ਤੇ ਹੁਣ ਕਹਿ ਰਹੇ ਆ ਕਿ ਇਹਨਾਂ ਨੇ ਹੋਰ ਅੱਗੇ ਜਿਹੜਾ ਇਨਫੋਰਸਮੈਂਟ ਜਿਹੜੀ ਕਰਨੀ ਆ, ਜਿੱਦਾਂ ਇਹ ਸਰਕਾਰ ਦੇ ਚਾਲੇ ਆ, ਜਿਹੜੇ ਹਿਸਾਬ ਨਾਲ ਇਹ ਲਾਅ ਸੂਟਸ ਵਗੈਰਾ ਲੈ ਕੇ ਆ ਰਹੀ ਆ, ਡਿਫੈਂਡ ਕਰ ਰਹੀ ਆ, ਨਵੇਂ ਨਵੀਆਂ ਚੀਜ਼ਾਂ ਜਿਹੜੀਆਂ ਐਕਸਪਲੋਰ ਕਰ ਰਹੀ ਆ, ਤੇ ਸੰਕੇਤ ਇਹੀ ਹੈਗਾ ਕਿ ਇਹਨਾਂ ਨੇ ਅਜੇ ਖੌਰੂ ਜਿਹੜਾ ਤੁਸੀਂ ਕਹਿ ਲਓ ਹੋਰ ਪਾਣਾ ਵਾ, ਅਜੇ ਸ਼ੁਰੂ ਹੀ ਹੋਏ ਆ ਇਹ।
ਜੀ।